ਮੈਨੂੰ ਬੜਾ ਪਿਆਰਾ ਲੱਗਦਾ ਏ ਸੋਹਣਾ ਰਾਜੇ ਦਾ ਦਰਬਾਰ ਕੜੇ। ਸਾਰਾ ਜੱਗ ਸਿਫਤਾਂ ਕਰਦਾ ਏ, ਸਾਰਾ ਕਰਦਾ ਏ ਸੰਸਾਰ ਕੜੇ।
ਭੋਗੋ ਕਹ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੁਗ ਏ ਸਰੀਰਾ ਮੇਰਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਰਾਜਾ ਸਾਹਿਬ ਜੀ ਦੀ। ਅੱਜ ਆਪਾਂ ਆਏ ਹਾਂ ਜੀ ਰਾਜਾ ਸਾਹਿਬ ਜੀ ਦੇ ਤਪ ਸਥਾਨ ਪਿੰਡ ਝਿੰਗੜਾ। ਮੱਥਾ ਟੇਕਦੇ ਹਾਂ, ਆ ਜਾਓ ਜੀ, ਨਾਲੇ ਆਪ ਦਰਸ਼ਨ ਕਰਦੇ ਹਾਂ, ਨਾਲੇ ਸੰਗਤਾਂ ਨੂੰ ਕਰਾਉਂਦੇ ਹਾਂ। ਪਿੰਡ ਝਿੰਗੜਾ 'ਚ ਜੀ ਰਾਜਾ ਸਾਹਿਬ ਦੀ ਪਚਾਸੀਵੀਂ ਸਾਲਾਨਾ ਬਰਸੀ ਮਨਾਈ ਜਾ ਰਹੀ ਆ, ਮਿਤੀ ਤੀਹ, ਇਕੱਤੀ ਅਗਸਤ ਤੇ ਇੱਕ ਸਤੰਬਰ ਨੂੰ। ਇਲਾਕੇ ਦੀਆਂ ਸੰਗਤਾਂ ਨੂੰ ਤਾਂ ਪਤਾ ਹੀ ਆ ਜੀ, ਤੀਹ ਤਰੀਕ ਨੂੰ, ਤੀਹ ਅਗਸਤ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ ਤੇ ਗਿਆਰਾਂ ਕੁ ਵਜੇ ਨਗਰ ਕੀਰਤਨ ਚਾਲੇ ਪਾਵੇਗਾ ਜੀ। ਇਕੱਤੀ ਅਗਸਤ ਵਾਲੇ ਦਿਨ ਦੀਵਾਨ ਸਜਣੇ ਆ ਜੀ, ਰਾਗੀ ਢਾਡੀ ਕਬੀਸ਼ਰੀ ਜਥੇ ਸੰਗਤਾਂ ਨੂੰ ਨਿਹਾਲ ਕਰਨਗੇ। ਇੱਕ ਸਤੰਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਢਾਡੀ ਜਥੇ ਲੱਗੂਗੇ ਤੇ ਪੰਜਾਬ ਦੇ ਨਾਮੀ ਕਲਾਕਾਰ ਆਤਮਾ ਬੁੱਢੇ ਵਾਲੀਆ ਵੀ ਆਪਣੀ ਹਾਰਜੀ ਹਾਜ਼ਰੀ ਲਵਾਉਣਗੇ। ਬਾਕੀ ਆ ਤੁਸੀਂ ਪੋਸਟਰ ਤੇ ਪੜ੍ਹ ਹੀ ਲੈਣਾ, ਮੈਂ ਬਿਲਕੁਲ ਨੇੜੇ ਕਰ ਦਿੰਦਾ ਆ। ਪ੍ਰਭਾਤ ਫੇਰੀਆਂ ਵੀ ਨਿਕਲ ਰਹੀਆਂ ਆ। ਅੱਜ ਮੇਰੇ ਖਿਆਲ ਨਾਲ ਦੂਸਰੀ ਪ੍ਰਭਾਤ ਫੇਰੀ ਸੀ, ਹਾਂਜੀ ਦੂਸਰੀ ਸੀ ਕਹਿੰਦੇ। ਆ ਜਾਓ ਜੀ, ਕਰਦੇ ਆ ਦਰਸ਼ਨ, ਨਾਲੇ ਤੁਹਾਨੂੰ ਵੀ ਕਰਵਾਉਣੇ ਆ ਜੀ। ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਰਾਜਾ ਸਾਹਿਬ ਜੀ, ਪਿੰਡ ਝਿੰਗੜਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ ਜੀ। ਦੁਕਾਨਾਂ ਸਜਣ ਲੱਗ ਪਈਆਂ ਆ, ਲੱਗ ਪਏ ਆ ਬਾਬਾ ਜੀ ਲੱਗੇ ਹੋ ਆ, ਖੂੰਡੇ ਰੱਖ ਕੇ ਬੈਠੇ ਆ। ਬਰਸੀ ਦੀਆਂ ਤਿਆਰੀਆਂ ਜੀ ਇੱਥੇ ਵੀ ਪਿੰਡ ਝਿੰਗੜਾ 'ਚ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਆ।
ਆ ਜਾਓ, ਟੇਕਦੇ ਆ ਮੱਥਾ, ਕਰਦੇ ਆ ਦਰਸ਼ਨ, ਨਾਲੇ ਤੁਹਾਨੂੰ ਵੀ ਕਰਾਉਨੇ ਆ। ਤਪਸ ਅਸਥਾਨ ਹਜੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ। ਆ ਗਏ ਆ ਜੀ ਆਪਾਂ ਦਰਬਾਰ ਦੇ ਕੋਲ। ਇੱਥੇ ਇੱਕ ਬਾਬਾ ਜੀ ਬੈਠੇ ਆ,
ਰਾਜਾ ਜੀ ਦੀ
ਉਹ ਰਾਜਾ ਸਾਹਿਬ ਜੀ ਦਾ ਗੁਣਗਾਨ ਕਰ ਰਹੇ ਆ।
ਜਿਸ ਘਰ ਵਿੱਚ ਜੋਤ ਰਾਜਾ ਜੀ ਦੀ ਜਗਦੀ, ਉਹਨਾਂ ਨੂੰ ਮੁਸੀਬਤਾਂ ਦੀ ਤੱਤੀ ਹਵਾ ਵੀ ਨਾ ਲੱਗਦੀ ਜੀ।
ਦੇਖੋ ਜੀ।
ਉਹਨਾਂ ਨੂੰ ਮੁਸੀਬਤਾਂ ਦੀ ਤੱਤੀ ਹਵਾ ਵੀ ਨਾ ਲੱਗਦੀ। ਕਣ ਕਣ ਵਿੱਚ ਰਾਜਾ ਜੀ ਤੇਰੀ ਮਹਿਕ ਸਮਾਈ ਏ, ਧੰਨ ਰਾਜਾ ਸਾਹਿਬ ਜੀ ਤੇਰੀ ਵਡਿਆਈ ਏ। ਕਣ ਕਣ ਵਿੱਚ ਤੇਰੀ ਮਹਿਕ ਸਮਾਈ ਏ, ਧੰਨ ਰਾਜਾ ਸਾਹਿਬ ਜੀ ਤੇਰੀ ਵਡਿਆਈ ਏ। ਜਿਨੀ ਚੁੰਮ ਲਈਆਂ, ਜਿਨੀ ਚੁੰਮ ਲਈਆਂ ਰਾਮਾਂ ਦੀਆਂ ਰੋੜਾਂ ਜੀ, ਉਹ ਤਾਂ ਕਦੇ ਡੋਲਦੇ ਨਹੀਂ। ਜਿਨੀ ਸੁੱਟੀਆਂ ਰਾਜੇ ਦੇ ਉੱਤੇ ਡੋਰਾਂ ਜੀ, ਉਹ ਤਾਂ ਕਦੇ ਡੋਲਦੇ ਨਹੀਂ। ਅੰਗ ਅੰਗ ਲੂੰ ਲੂੰ ਮੇਰਾ ਕਰ ਜਾਈਏ, ਅੰਗ ਅੰਗ ਲੂੰ ਲੂੰ ਰਾਜਾ ਜੀ ਮੇਰਾ ਤੇਰਾ ਕਰ ਜਾਈਏ। ਓ ਧੰਨ ਰਾਜਾ ਸਾਹਿਬ ਜੀ ਤੇਰੀ ਵਡਿਆਈ ਏ, ਏ ਧੰਨ ਰਾਜਾ ਸਾਹਿਬ ਜੀ ਤੇਰੀ ਵਡਿਆਈ ਏ। ਜਿਨੀ ਤੱਕਿਆ, ਜਿਨੀ ਤੱਕਿਆ ਆਸਰਾ ਤੇਰਾ, ਹੋਰ ਸਭ ਢਾਈਆਂ ਢੇਰੀਆਂ। ਜਿਨੀ ਸੁੱਟੀਆਂ ਰਾਜੇ ਦੇ ਉੱਤੇ ਡੋਰਾਂ ਜੀ, ਰੁੱਤ ਦੇ ਡੋਲਦੇ ਨਹੀਂ। ਰਾਜਾ ਸਾਹਿਬ ਦੇ ਥੋੜੀ ਆ, ਮੈਨੂੰ ਬੜਾ ਪਿਆਰਾ ਲੱਗਦਾ ਏ, ਮੈਨੂੰ ਬੜਾ ਪਿਆਰਾ ਲੱਗਦਾ ਏ ਸੁਣ ਰਾਜੇ ਦਾ ਦਰਬਾਰ ਕੜੇ। ਸਾਰਾ ਜੱਗ ਸਿਫਤਾਂ ਕਰਦਾ ਏ, ਸਾਰਾ ਕਰਦਾ ਏ ਸੰਸਾਰ ਕੜੇ। ਸਾਰਾ ਜੱਗ ਸਿਫਤਾਂ ਕਰਦਾ ਏ, ਕਰਦਾ ਏ ਸੰਸਾਰ ਕੜੇ। ਮੈਨੂੰ ਬੜਾ ਪਿਆਰਾ ਲੱਗਦਾ ਏ ਸੁਣ ਰਾਜੇ ਦਾ ਦਰਬਾਰ ਕੜੇ। ਉਹਦੇ ਦਰ ਦੀ ਅੜੀਓ ਮੇਤੋਂ ਨੀ, ਉਹਦੇ ਦਰ ਦੀ ਅੜੀਓ ਮੇਤੋਂ ਨੀ ਜਾਂਦੀ ਨਾ ਸਿਫਤ ਸੁਣਾਈ ਜੀ। ਉਹ ਭੁੱਲੀ ਭਟਕੀ ਦੁਨੀਆ ਨੂੰ ਜਾਂਦੇ ਸਿੱਧੇ ਰਾਹੇ ਪਾਈ ਜੀ।
ਉਹ ਭੁੱਲੀ ਭਟਕੀ ਦੁਨੀਆ ਨੂੰ ਜਾਂਦੇ ਸਿੱਧੇ ਰਾਹੇ ਪਾਈ ਜੀ। ਜਿਤ ਨਜ਼ਰ ਮਿਹਰ ਦੀ ਕਰ ਦੇਵੇ, ਜਿਤ ਨਜ਼ਰ ਮਿਹਰ ਦੀ ਕਰ ਦੇਵੇ, ਉਹ ਕਰ ਦਿੰਦਾ ਬੇੜੇ ਪਾਰ ਕੜੇ। ਮੈਨੂੰ ਬੜਾ ਪਿਆਰਾ ਲੱਗਦਾ ਏ ਸੋਹਣਾ ਰਾਜੇ ਦਾ ਦਰਬਾਰ ਕੜੇ। ਉਹਨੂੰ ਗੁੰਗਿਆਂ ਨੂੰ ਬੋਲਣ ਲਾ ਦਿੱਤਾ,
ਕਰੋ ਜੀ ਦਰਸ਼ਨ।
ਉਹਨੂੰ ਗੁੰਗਿਆਂ ਨੂੰ ਬੋਲਣ ਲਾ ਦਿੱਤਾ, ਅਤੇ ਰਾਜੀ ਕਰਦੇ ਜੋੜੀਆਂ ਜਿੰਦੀ ਸਿਫਤ ਮੇਰਾ।
ਇਹ ਰਾਜਾ ਸਾਹਿਬ ਜੀ ਦਾ ਤਪ ਸਥਾਨ ਆ ਜੀ, ਜਿੱਥੇ ਆਪਾਂ ਹੁਣ ਪਹੁੰਚੇ ਆ। ਦੇਖੋ ਜੀ ਕਿੰਨਾ ਖੂਬਸੂਰਤ ਹੈ ਦਰਬਾਰ ਪਿੰਡ ਝਿੰਗੜਾ ਵਿਖੇ ਰਾਜਾ ਸਾਹਿਬ ਜੀ ਦਾ। ਪਾਠ ਚੱਲ ਰਿਹਾ ਜੀ, ਮੈਂ ਤਾਂ ਘੱਟ ਬੋਲ ਰਿਹਾ ਆ। ਕਰੋ ਦਰਸ਼ਨ ਜੀ, ਪਿੰਡ ਝਿੰਗੜਾ ਤਪ ਸਥਾਨ ਸ਼੍ਰੀ ਨਾਭ ਕੁਮਾਰ ਰਾਜਾ ਸਾਹਿਬ ਜੀ। ਪਚਾਸੀਵੀਂ ਬਰਸੀ ਸੰਗਤਾਂ ਵੱਲੋਂ ਮਨਾਈ ਜਾ ਰਹੀ ਹੈ ਜੀ, ਤੀਹ ਇਕੱਤੀ ਅਗਸਤ ਤੇ ਇੱਕ ਸਤੰਬਰ ਨੂੰ। ਤੀਹ ਅਗਸਤ ਨੂੰ ਨਗਰ ਕੀਰਤਨ ਹੈ ਜੀ। ਤੀਹ ਅਗਸਤ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਪਹਿਲੀ ਸਤੰਬਰ ਨੂੰ ਭੋਗ ਪੈਣਗੇ ਭੋਗ। ਇੱਧਰ ਦਰਬਾਰ ਸਾਹਿਬ ਆ ਜੀ, ਅਖੰਡ ਪਾਠ ਸਾਹਿਬ ਇੱਧਰ ਆਰੰਭ ਹੁੰਦੇ ਆ। ਨਿਸ਼ਾਨ ਸਾਹਿਬ ਇੱਧਰ ਆਪਾਂ ਹੁਣ ਮੱਥਾ ਟੇਕਦੇ ਆ, ਦਰਸ਼ਨ ਕਰਦੇ ਆ, ਨਾਲੇ ਸੰਗਤ ਨੂੰ ਕਰਾਉਂਦੇ ਆ ਜੀ। ਅਖੰਡ ਪਾਠ ਸਾਹਿਬ ਚੱਲ ਰਹੇ ਆ ਜੀ।
ਆਨ ਰਾਤ ਰਜ ਗਈ, ਮੇਰੀ ਪਿਆਸ ਨਾ ਜਾਏ, ਪਿਆਸ ਨ ਜਾਏ ਹੋਤ ਕਿਤੈ ਜਿਚਰ ਹਰ ਰਸ ਪੱਲੇ ਨ ਪਾਏ।
ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਹੈ ਜੀ।
ਹਰ ਰਸ ਪਾਏ ਪੱਲੇ ਪਏ, ਹਰ ਰਸ ਬਹੁ ਨ ਲਗ ਆਏ। ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਕਹਿ ਨਾਨਕ ਹਰ ਹੋਰ ਅਨੰਤ ਵਿਸਰੇ, ਜਾਂ ਹਰ ਵਸੈ ਮਨ ਆਏ। ਕੇਸਰੀ ਰਾ ਮੇਰਿਆ, ਹਉ ਦੁਖ ਨਾ ਵਿਆਪਈ, ਗੁਰ ਚਰਨ ਲਾਗੇ ਜਿਨ ਸੁਭਾਗੇ ਆਪਣਾ ਕਰਜਾ ਪਾਏ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗ। ਏ ਸਰੀਰਾ ਮੇਰਿਆ, ਇਸ ਜਗ ਮਹਿ ਆਏ ਕੈ, ਕਿਆ ਤੁਧ ਕਰਮ ਕਮਾਇਆ, ਕੀ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾਮ ਪਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੈ ਨਾਨਕ ਇਹ ਸਰੀਰ ਪਰਮਾਤਮਾ, ਜਿਨ ਸਤਿਗੁਰ ਸਿਉ ਚਿਤ ਲਾਇਆ। ਮੇਰੇ ਸਿਰ ਮੇਰਿਓ ਹਰ ਤੁਮ ਮੈਂ ਜੋਤ ਤਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ। ਨਦਰੀ ਹਰ ਨਿਹਾਲਿਆ, ਇਹ ਵਿਸ ਸੰਸਾਰ ਤੁਮ ਦੇਖਦੇ। ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੁਝਿਆ, ਜਬ ਵੇਖੈ ਹਰਿ ਹੈ, ਹਰ ਬਿਨ ਅਵਰ ਨ ਕੋਈ। ਕਹੈ ਨਾਨਕ ਨਿਤ ਸੇ, ਸਤਿਗੁਰ ਮਿਲਿਆ ਨਿਰਪਦਕ ਹੋਈ। ਏ ਸਰਣ ਮੇਰੇ ਓ ਸਾਚਾ ਸੁਣੈ ਨੂੰ ਪਠਾਏ, ਸਾਚਾ ਸੁਣੈ ਨੂੰ ਪਠਾਏ।
ਇੱਧਰ ਸਥਾਨ ਆ ਜੀ ਭਗਵਾਨ ਦਾਸ ਜੀ ਮਹਾਰਾਜ ਪਟਿਆਲੇ ਵਾਲਿਆਂ ਦਾ। ਸੰਗਤਾਂ ਨੂੰ ਸਾਰੀਆਂ ਨੂੰ ਪਤਾ ਹੀ ਆ, ਇਲਾਕੇ ਦੀਆਂ ਨੂੰ ਵੀ ਭਗਵਾਨ ਦਾਸ ਜੀ ਮਹਾਰਾਜ ਬਾਰੇ। ਇਹ ਉਹਨਾਂ ਦੀ ਕਹਿੰਦੇ ਜੀ, ਮੈਨੂੰ ਦੱਸਿਆ ਅੰਦਰ ਸੇਵਾਦਾਰਾਂ ਨੇ, ਕਹਿੰਦੇ ਉਹਨਾਂ ਦੀ ਮੂਰਤੀ ਲੱਗੀ ਹੋਈ ਹੈ ਜੀ। ਇਹ ਭਗਵਾਨ ਦਾਸ ਜੀ ਮਹਾਰਾਜ ਆ ਪਟਿਆਲੇ ਵਾਲੇ ਜੀ। ਤਪ ਸਥਾਨ ਦੇ ਬਿਲਕੁਲ ਸਾਹਮਣੇ ਜੀ ਸਥਾਨ ਬਾਬਾ ਵਿਸ਼ਵਕਰਮਾ ਜੀ ਦਾ ਬਣਿਆ ਹੋਇਆ ਏ, ਬਿਲਕੁਲ ਸਾਹਮਣੇ ਆ ਜੀ ਤਪ ਸਥਾਨ ਦੇ।
ਇੱਧਰ ਲੰਗਰ ਹਾਲ ਆ ਜੀ, ਆਪਾਂ ਲੰਗਰ ਹਾਲ 'ਚ ਚੱਲੇ ਆ ਹੁਣ। ਪ੍ਰਧਾਨ ਸਾਹਿਬ ਕਹਿੰਦੇ ਪਹਿਲਾਂ ਪ੍ਰਸ਼ਾਦਾ ਛਕੋ, ਫਿਰ ਵੀਡੀਓ ਬਣਾਇਓ। ਲੰਗਰ ਚੱਲ ਰਿਹਾ ਜੀ। ਇੱਧਰ ਬਰਤਨ ਪਏ ਆ, ਸੇਵਾਦਾਰ ਲੰਗਰ ਵਰਤਾ ਰਹੇ ਆ। ਜੈ ਰਾਜੇ ਦੀ। ਲੰਗਰ ਚੱਲ ਰਿਹਾ ਜੀ, ਸੰਗਤਾਂ ਛਕ ਰਹੀਆਂ ਆ। ਇੱਧਰ ਆ ਜੀ ਸੇਵਾਦਾਰ ਭੈਣਾਂ ਵੀਰ ਬਰਤਨਾਂ ਦੀ ਸੇਵਾ ਕਰ ਰਹੇ ਆ। ਲੰਗਰ ਚੱਲ ਰਹੇ ਆ ਦੁਪਹਿਰ ਦੇ। ਸਕੂਲੋਂ ਛੁੱਟੀਆਂ ਹੋ ਗਈਆਂ ਮੀਂਹ ਪੈਣ ਨਾਲ, ਤਾਂ ਮੁੰਡੇ ਕਹਿੰਦੇ ਭਾਜੀ ਅਸੀਂ ਸੇਵਾ ਕਰਨ ਆ ਜਾਈਦਾ ਇੱਥੇ। ਇੱਧਰ ਲੰਗਰ ਲੰਗਰ ਬਣਾਏ ਜਾ ਰਹੇ ਆ ਜੀ। ਬੀਬੀਆਂ ਪ੍ਰਸ਼ਾਦੇ ਬਣਾਉਣ ਲੱਗੀਆਂ ਆ। ਜੈ ਰਾਜ ਦੀ, ਜੈ ਰਾਜ। ਲੰਗਰਾਂ 'ਚ ਸੇਵਾ ਚੱਲ ਰਹੀ ਆ ਜੀ। ਇੱਧਰ ਬੀਬੀਆਂ ਪ੍ਰਸ਼ਾਦੇ ਬਣਾ ਰਹੀਆਂ ਆ, ਕਿਉਂਕਿ ਰਾਜੇ ਦੇ ਲੰਗਰ ਬਾਰਾਂ ਮਹੀਨੇ ਚੌਵੀ ਘੰਟੇ ਚੱਲ ਰਹੇ ਆ ਜੀ। ਇੱਧਰ ਸ਼ਾਮ ਦੀਆਂ ਦਾਲ ਸਬਜ਼ੀ ਦੀਆਂ ਤਿਆਰੀਆਂ ਕਰ ਰਹੇ ਆ ਜੀ ਸੇਵਾਦਾਰ ਲੱਗੇ ਹੋ ਆ। ਇੱਧਰ ਸਾਡੇ ਹਲਵਾਈ ਵੀਰ ਸੇਵਾਦਾਰ ਲੱਗੇ ਹੋ ਆ। ਇੱਧਰ ਸੇਵਾਦਾਰ ਭੈਣਾਂ ਦੱਸਦੀਆਂ, ਕਹਿੰਦੇ ਸਾਡੀ ਵੀ ਵੀਡੀਓ ਆ ਕੇ ਬਣਾਓ ਇੱਧਰ। ਇਹ ਰਸੋਈ ਘਰ ਆ ਜੀ। ਭਾਂਡੇ ਇੱਧਰ ਬਰਸੀ ਕਰਕੇ ਵੱਡੇ ਵੱਡੇ ਹੁਣ ਧੋ ਧੋ ਕੇ ਰੱਖਤੇ ਆ, ਜਿਹੜੇ ਪਹਿਲਾਂ ਥੋੜੇ ਹੁੰਦੇ ਸੀ ਯੂਜ਼। ਇਹ ਰਸੋਈ ਘਰ ਆ ਜੀ। ਬੀਬੀਆਂ ਇੱਧਰ ਲਸਣ ਦੀ ਕਹਿੰਦੇ ਸੇਵਾ ਕਰ ਰਹੀਆਂ ਆ। ਲਸਣ ਛਿੱਲ ਹੋ ਰਿਹਾ ਆ ਲੰਗਰ ਵਾਸਤੇ ਜੀ।
ਇੱਧਰ ਸੇਵਾਦਾਰ ਜੀ ਮਿਰਚਾਂ ਦੀਆਂ ਡੰਡੀਆਂ ਤੋੜ ਰਹੇ ਆ, ਕਿਉਂਕਿ ਹੁਣ ਹਰ ਰੋਜ਼ ਸੰਗਤ ਦੇ ਵਿੱਚ ਵਾਧਾ ਹੀ ਹੋਣਾ ਆ ਸਵੇਰ ਤਕਾਲਾ ਨੂੰ। ਇੱਧਰ ਬਾਹਰਲੇ ਪਾਸੇ ਜੀ ਜਦੋਂ ਆਪਾਂ ਗੁਣਾਚੌਰ ਵੱਲ ਨੂੰ ਨਿਕਲੀਦਾ ਤਾਂ ਜਿੱਧਰ ਦੀਵਾਨ ਸਜਣੇ ਆ ਸੇਵਾਦਾਰਾਂ ਵੱਲੋਂ, ਉੱਧਰ ਪੰਡਾਲ ਸਜਾਏ ਜਾ ਰਹੇ ਆ। ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਆ। ਉੱਦਾਂ ਤਾਂ ਉੱਪਰ ਪੱਕੀਆਂ ਸ਼ੈੱਡਾਂ ਹੀ ਬਣੀਆਂ ਆ, ਪਰ ਸੇਵਾਦਾਰ ਪੰਡਾਲ ਨੂੰ ਪੂਰਾ ਐਨ ਸਜਾ ਰਹੇ ਆ। ਇੱਧਰ ਵੀ ਸੇਵਾਦਾਰ ਬੈਠੇ ਆ। ਪੰਡਾਲ ਨੂੰ ਸਜਾ ਰਹੇ ਆ ਸੇਵਾਦਾਰ।
ਕਹਿੰਦਾ ਛੋਟੀ ਨਹੀਂ ਆਣੀ। ਲੈ ਫੇਰ ਫੜਾ ਦੇ ਯਾਰ, ਮੈਂ ਕਹਿੰਦਾ ਫਿਰ।
ਇਹ ਆ ਜੀ ਮਹਾਰਾਜ ਪ੍ਰੀਤਮ ਦਾਸ ਜੀ ਦਾ ਜੱਦੀ ਘਰ ਪਿੰਡ ਝਿੰਗੜਾਂ ਦੇ ਵਿੱਚ। ਇਹ ਜੱਦੀ ਘਰ ਆ ਜੀ ਮਹਾਰਾਜ ਦਾ। ਇਹ ਜੱਦੀ ਘਰ ਹੈ ਜੀ ਮਹਾਰਾਜ ਦਾ, ਮਹਾਰਾਜ ਪ੍ਰੀਤਮ ਦਾਸ ਜੀ ਦਾ। ਪਿੰਡ ਦੇ ਵਿਚਕਾਰ ਆ ਜੀ ਮਹਾਰਾਜ ਪ੍ਰੀਤਮ ਦਾਸ ਜੀ ਦਾ ਜੱਦੀ ਘਰ। ਆਪਾਂ ਹੁਣ ਉੱਥੇ ਹੀ ਖੜੇ ਆ ਪਿੰਡ ਦੇ ਗੱਭੇ ਪਿੱਪਲ ਦਾ ਦਰਖਤ ਆ। ਇੱਥੇ ਵੀ ਪ੍ਰਧਾਨ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਜੀ, ਤਿੰਨੇ ਦਿਨ ਤੀਹ ਅਗਸਤ, ਇਕੱਤੀ ਅਗਸਤ, ਇੱਕ ਸਤੰਬਰ ਨੂੰ ਗੱਡੀਆਂ ਦੀ ਸੇਵਾ ਫ੍ਰੀ ਚੱਲਣੀ ਆ। ਬੰਗਿਆਂ ਤੋਂ, ਨਵਾਂ ਸ਼ਹਿਰ ਤੋਂ, ਮੁਕੰਦਪੁਰ, ਅੱਪਰੇ ਤੋਂ, ਆਲੇ ਦੁਆਲੇ ਜਿੰਨੇ ਵੀ ਸ਼ਹਿਰ ਆ, ਕਸਬੇ ਆ ਜਾਂ ਉਹਨਾਂ ਤੋਂ ਕਹਿੰਦੇ ਤਿੰਨੇ ਦਿਨ ਗੱਡੀਆਂ ਦੀ ਫ੍ਰੀ ਸੇਵਾ ਚੱਲਣੀ ਆ। ਤੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਤੀਹ, ਇਕੱਤੀ ਅਗਸਤ ਤੇ ਇੱਕ ਸਤੰਬਰ ਨੂੰ ਜ਼ਰੂਰ ਪਹੁੰਚੋ ਜੀ ਰਾਜਾ ਸਾਹਿਬ ਜੀ ਦੇ ਤਪਸਥਾਨ ਪਿੰਡ ਝਿੰਗੜਾ ਵਿਖੇ ਜੀ। ਜੈ ਰਾਜੇ ਦੀ ਜੀ। ਮਿਲਾਂਗੇ ਕਿਸੇ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।